ਮਿੱਤਰੋ, ਆਹ ਫੜ ਲਿਆ ਬੰਦਾ ਆਪਣੇ ਬੰਦਿਆਂ ਨੇ, ਬੱਸ ਸਟੈਂਡ ਤੇ ਵੇਚ ਰਿਹਾ।
ਪੰਜ ਸੌ ਬਣਾਇਆ ਸੀ ਹਾਲ ਅੱਜ ਰਾਮਪੁਰੇ ਬਾਈ, ਰਾਮਪੁਰਾ ਬੱਸ ਸਟੈਂਡ ਲਿਆ ਬੰਦਾ।
ਰਾਮਪੁਰੇ। ਆ ਚੱਕ ਲੈ, ਫੜ ਲੈ ਵੀ ਮੜਾ ਮਾਲ ਫੜ ਕੇ ਬਣਾਈਏ। ਫੜ, ਉਹਨੇ ਜਲੂਸ ਕੱਢ ਰੱਖਿਆ। ਚਾਹ ਵਾਲਾ ਇਹ, ਚਾਹ ਵਾਲਾ ਚਲਾ ਚਲਾ।
ਚਾਹ ਵਾਲਾ ਦੇਖ ਲਓ ਤੁਸੀਂ, ਕਹਿੰਦਾ ਮੈਡੀਕਲ ਵਾਲਾ। ਪੰਜ ਸੌ ਬਣਾਓ, ਪੰਜ ਸੌ ਬਣਾ, ਪੰਜ ਸੌ ਬਣਾ, ਪੰਜ ਸੌ ਲਾ ਲਾ ਪੁਲਿਸ ਨੂੰ ਕੀ ਹੋ ਗਿਆ।
ਦੋ ਸੌ ਦਾ ਨੋਟ ਸੀ ਜਿਹੜਾ ਫੜਾ ਕਰਾਂ, ਕਿੱਥੇ ਆ? ਇਧਰੋਂ ਕੱਢ ਕੱਢ ਕਰ ਦੇ ਦੇਖ। ਹਾਂ, ਸਿਗਨੇਚਰ ਕੈਪਸੂਲ ਵੇਚਦਾ ਬਾਬਾ। ਆਹ ਕੈਪਸੂਲ ਫੜਿਆ ਤਾਂ ਕੈਪਸੂਲ ਵੀ ਦਿਖਾ। ਆ ਫੜਾ ਦੇ।
ਤੇ ਇੱਕ ਇਹਦੇ ਕਾਊਂਟਰ 'ਚ ਦੇਖੋ ਕਿੱਥੇ ਬਣਾ, ਇੱਕ ਥੱਲੇ।
ਹਾਂ, ਇਹ ਚੈੱਕ ਕਰੋ। ਹੈਲੋ, ਤੂੰ ਗੱਲ ਨਹੀਂ ਸੁਣਦਾ, ਕਿੱਥੋਂ ਲੈ ਕੇ ਆਇਆ?
ਤੈਨੂੰ ਹੈਲੋ ਸੈੱਟ ਲਾਈ ਬੈਠਾ ਸਾਹਮਣੇ, ਗੱਲ ਸਾਰੀ ਸੁਣਦਾ ਹੀ ਤੈਨੂੰ।
ਹਾਂ,
ਆ ਪੰਜ ਸੌ ਬੜਾ ਬੜਾ ਫੋਟੋ ਖਿੱਚੋ ਪਹਿਲਾਂ ਪੰਜ ਸੌ ਬੜਾ ਯਾਰ, ਪਹਿਲਾਂ ਪੰਜ ਸੌ ਕੱਢ।
ਕੈਪਸੂਲ ਕਿੱਥੇ ਫੜੇ ਨੇ? ਆ ਮੈਂ ਖੜ ਜਾ, ਕੈਪਸੂਲ ਫੜਾ ਦੂੰ, ਪੈਸੇ ਕੱਢ। ਜਿਹੜੇ ਦੀ ਫੋਟੋਆਂ ਦਿਖਾ ਗੁਰੂ ਜੀ, ਉਹ ਕਿੱਥੇ ਆਪਣੇ ਨੋਟਾਂ ਦੀ ਫੋਟੋ?
ਆਹ ਪਿਆ ਫੋਨ ਇਹਦੇ ਕੋਲੇ।
ਹਾਂ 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 ਹਾਂ, ਤੂੰ ਪੰਜ ਸੌ ਦਾ ਨੋਟ ਬਣੀ, ਪੁਲਿਸ ਸੱਦੋ ਯਾਰ।
ਇਹ ਤਾਂ ਇਹ ਤਾਂ ਇਹ ਚ ਕਿਹੜੇ ਕਿਹੜੇ ਕਹਿੰਦੇ ਕੈਪਸੂਲ
ਨਹੀਂ,
ਆ ਲੋ
ਹਾਂ ਹਾਂ,
ਆਈ ਪੰਜ ਸੌ ਨੋਟ ਬਈ। ਤੇ ਆ ਲੋ ਚਾਹਾਂ ਵਾਲੀ ਰੇਹੜੀਆਂ ਤੇ ਜਦੋਂ ਲੜੇ ਚਾਹ ਪਿਆ ਹੁੰਦਾ ਲਵੇ ਟਵਾ ਕੇ ਚਾਹ ਸਿਗਨੇਚਰ ਇਹ ਕਾਇਮ ਹੋ ਕੇ ਜਾ।
ਸਿਗਨੇਚਰ ਕੈਪਸੂਲ ਐਡਾ ਧੱਕੇ ਨਾਲ ਤੂੰ ਕਿਹੜੇ ਨੇ ਅਥਾਰਟੀ ਤੇ ਵੇਚਣ ਦੀ? ਹੈਲੋ, ਇਹਦਾ ਕੋਈ ਡਿੱਕਾ ਹੀ ਨਹੀਂ ਮੰਨਦਾ।
ਤੇਰੇ ਕੋਲ ਕੀ ਅਥਾਰਟੀ ਆ?
ਲੈ ਯਾਰ, ਪੀ ਕੇ ਸਿਗਰਟਾਂ ਪੀਣ ਦਾ ਮੌਨ, ਇਹਨੂੰ ਕੀ ਡਿੱਕਾ ਹੈਗਾ? ਆ ਕੈਪਸੂਲ ਲੈ ਕੇ ਕਿੱਥੋਂ?
ਤੈਨੂੰ ਦੱਸਦੇ ਕੌਣ ਅਸੀਂ, ਤੂੰ ਦੱਸਦੇ ਕੌਣ ਆ ਖੜਾ ਤੂੰ ਆ।
ਹਾਂ ਹਾਂ, ਕੈਪਸੂਲ ਇਹ ਲੈ ਕੇ ਲੈ ਗਿਆ ਫਿਰ
ਅੱਛਾ, ਆ ਰੱਖੇ ਹੋਏ ਨੇ ਜਿਹੜੇ ਇੱਥੇ ਕੰਮ ਕਰਦੇ ਆ ਕੀ?
ਕੈ ਤੇ ਤੂੰ ਲੈ ਗਿਆ, ਇਹ ਤੋਂ ਲੈ ਗਿਆ ਨਾ?
ਹੈਲੋ ਉਸਤਾਦ, ਐ ਬਾਹਲੀ ਅਣਗਹਿਲੀ ਨਾ ਕਰ, ਗੱਲ ਸੁਣ ਲੈ। ਤੂੰ ਆਹੀ ਸਿਆਣਾ ਪਿਓ ਵਰਗਾ, ਤੈਨੂੰ ਮੈਂ ਮਾਰ ਮਾਰ ਚਾਰ ਚਾਰ ਤੂੰ ਗੱਲ ਕਦੀ ਹੋਵੇ।
ਹਾਂ, ਆਹ ਹਾਲਾਤ ਨੇ ਦੇਖੋ, ਇੱਥੇ ਰਾਮਪੁਰੇ ਖੜੇ ਆ, ਰਾਮਪੁਰੇ ਕੈਪਸੂਲ ਵੇਚ ਰਹੇ ਆ।
ਤੇਰੇ ਕੋਲ ਪੰਦਰਾਂ ਬੰਦੇ ਖੜੇ, ਤੈਨੂੰ ਇੱਕ ਗੱਲ ਸੁਣ, ਸੈੱਟ ਲਈ ਖੜਾ ਚੌੜਦਾ ਤੂੰ।
ਹਾਂ, ਤੂੰ ਕੈਪਸੂਲ ਵੇਚੀ ਜਾਂਦਾ, ਤੁਸੀਂ ਤੁਹਾਨੂੰ ਤੁਹਾਡਾ ਤੁਹਾਨੂੰ ਪਤਾ ਨਹੀਂ ਲੱਗਦਾ?
ਤੇਰੇ ਕੋਲ ਕੀ ਅਥਾਰਟੀ ਹੈ? ਖੜੇ ਅਥਾਰਟੀ ਕੀ ਤੇਰੇ ਕੋਲ ਆ ਪਿੱਛੇ ਦੀ ਮੈਡੀਕਲ ਤੇਰੇ ਨਹੀਂ ਹੈਗਾ।
ਜੇ ਕਹਿੰਦੇ ਨੇ ਵੀ ਮੈਡੀ ਹਾਂ, ਇਹ ਇਹ ਚਾਹ ਕਹਿੰਦੇ ਘੱਟ ਪਿਆਉਂਦਾ ਤੇ ਕੈਪਸੂਲ ਵੱਧ ਵੇਚਦਾ।
ਹਜੇ ਲੋਕ ਕਹਿੰਦੇ ਮੈਡੀਕਲਾਂ ਤੇ ਵੇਚਦੇ, ਮੈਡੀਕਲਾਂ ਤੇ।
ਐਡੇ ਮਾੜੇ ਹਾਲਾਤ ਨੇ ਇਹ।
ਆਹ ਲੈ ਚਾਹ ਵਾਲੀ ਰੇਹੜੀਆਂ ਤੇ ਜਿਹੜੇ ਪਿਆ ਨੇ ਚਾਰ ਰੁਪਇਆ ਕੱਪ ਚਾਹ ਦਾ, ਜਿਹੜੇ ਭੈਣ ਦੇ ਦੋ ਆ ਕੇ ਚਾਹ ਸਮੇਤ ਜਵਾਕ ਦੀ ਜ਼ਬਾਨੀ ਕਾਲੀ ਪਈ ਅੱਧੀ ਓਏ।
ਪੁਲਿਸ ਨੂੰ ਮੈਂ
ਲੋਕ ਇੱਥੇ ਪੜ੍ਹਨੇ ਹੋਣੇ ਹਾਂ।
ਧੜਾ ਧੜ ਕੈਪਸੂਲ ਮਾੜੇ ਤੁਹਾਨੂੰ ਦੱਸਦੇ, ਇੱਕ ਮਿੰਟ ਫੋਨ ਕਾਲ ਕਰੀ, ਕਾਲ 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 ਕਰ, ਪ੍ਰਸ਼ਾਸਨ ਨੂੰ ਫੋਨ ਕਰਦੇ
ਸੌ ਫੋਨ ਤੇ ਫੋਨ ਲਾ। ਇਹਦੀ ਮਾਂ ਦੀ ਵੀਡੀਓ ਬਣਾ ਸਾਰੀ, ਇਹਦੀ ਸ਼ੇਅਰ ਕਰੀ ਜਾਵੇ ਭੈਣ ਚੋਦ ਇਹ ਵੇਚਦਾ ਇਹ ਬਣਾ ਮਾਰੂ ਬਾਗਾ ਵੀ ਇਧਰੋਂ
ਇੱਕ ਮਿੰਟ। ਹਾਂ, ਆ ਖੜੇ ਆ ਰੂ- ਅਹ ਰਾਮਪੁਰੇ ਬੱਸ ਸਟੈਂਡ ਦੇ ਵਿੱਚ ਖੜੇ ਆ, ਬਾਕੀ ਫੋਨ ਕਰਦੇ ਆ।
ਖੜਾ ਰਹਿ ਇੱਥੇ, ਠੀਕ ਹੈ ਨਾ? ਹਾਂ, ਇਹਨੂੰ ਤਾਂ ਮੈਂ ਦੇਖ ਲੂੰ ਮੋਬਾਈਲ ਫੋਨ ਸੈਂਟਰ ਤੇ ਚੌੜਾ ਹੋਇਆ, ਅੱਖਾਂ ਹੀ ਨਾ ਕੱਢੋ ਤੇ ਮੈਂ ਗੱਲ ਦੱਸਦੀ ਪਿਓਾਂ ਵਰਗੇ ਦਾ ਹੱਥ ਨਾਲ ਚਲਾ ਲਈ। ਹਾਂ, ਹਿਸਾਬ ਨਾਲ ਦੱਸਦੀ ਸਾਰੇ ਕਿੱਥੇ ਨਹੀਂ, ਮੈਂ ਸਾਰੀ ਤਲਾਸ਼ੀ ਦਊਂ ਜੇ ਮੈਂ ਦਿਖਾ ਦੇ, ਜੇ ਲੱਭ ਲਏ ਜ਼ਿੰਮੇਵਾਰ ਹੈਗਾ ਆ ਨਹੀਂ।
ਕੋਈ ਨਾ, ਪ੍ਰਸ਼ਾਸਨ ਨੂੰ ਆ ਜਾਣ ਦੇ।
ਜੇ ਮੈਂ ਸਮੇਂ ਤੇ ਲੱਭ ਲਏ, ਮੈਨੂੰ ਟਿਕਾਣਾ ਪਤਾ, ਜੇ ਲੱਭ ਲਏ ਜ਼ਿੰਮੇਵਾਰ ਹੈਗੇ, ਜ਼ਿੰਮੇਵਾਰ ਹੈਗੇ, ਜ਼ਿੰਮੇਵਾਰ ਹੈਗੇ।
ਕੋਈ ਨਾ, ਖੜ ਜਾ, ਖੜ ਜਾ, ਪ੍ਰਸ਼ਾਸਨ ਨੂੰ ਆ ਜਾਣ ਦੇ, ਕਢਾਉਣੇ ਆ। ਕੋਈ ਨਾ, ਕੋਈ ਨਾ, ਬੁਲਾਉਣੇ ਬੁਲਾਉਣੇ ਆ, ਖੜ ਜਾ। ਕਹਿੰਦਾ ਕਹਿੰਦਾ ਜਿਹਨੂੰ ਬੁਲਾਉਣਾ ਬੁਲਾ ਲਓ।
ਆ ਲੈ ਭਾਈ, ਕੋਈ ਡਰੀ ਨਹੀਂ।
ਇਹੋ ਇਹਨਾਂ ਦੀ ਕੋਈ ਫ-
ਅਜੇ ਪ੍ਰਸ਼ਾਸਨ ਕਹਿੰਦਾ ਸਾਨੂੰ ਫੋਨ ਲਾਓ, ਪ੍ਰਸ਼ਾਸਨ ਕਹਿੰਦਾ ਸਾਨੂੰ ਫੋਨ ਲਾਓ। ਇਹ ਤਾਂ ਕਹਿੰਦੇ ਭਾਈ ਸਾਨੂੰ ਕਿਸੇ ਮਰਜ਼ੀ ਨੂੰ ਬੁਲਾ, ਡਰੀ ਨਹੀਂ। ਲੈ ਅਸੀਂ ਵੇਖਾਂਗੇ ਸਰਿਆਮ।
ਇਹੋ ਜਿਹੇ ਹਾਲਾਤ ਆ ਯਾਰ, ਕੀ ਮੈਂ
ਆ ਕੀ ਚੱਕਰ ਹੈ ਯਾਰ ਬਾਬਾ? ਅਸੀਂ ਅੱਜ ਤੱਕ ਪੰਜਾਹ ਬੰਦੇ ਫੜ ਲਏ, ਪ੍ਰਸ਼ਾਸਨ ਸਾਡੀ ਸਾਥ ਦਿੰਦਾ ਹੈ, ਧੰਨਵਾਦ। ਆ ਲੈ ਇਹਨਾਂ ਬੰਦਿਆਂ ਨੂੰ ਜੇ ਹੌਸਲਾ ਮਿਲਦਾ ਤਾਂ ਹੀ ਇਹ ਕਹਿੰਦੇ ਨੇ ਕਿ ਫੜ ਲਓ, ਬੁਲਾ ਲਓ, ਜਿਹੜੇ ਮਰਜ਼ੀ ਨੂੰ ਬੁਲਾ ਲਓ। ਇਹ ਤੂੰ ਤੇ ਚੱਕਰ ਹੈ, ਤੈਨੂੰ ਐ ਦੱਸੋ ਕਿੰਨੇ ਬੱਚੇ ਨਿਗਾਹ ਤੇ ਤੂੰ ਪਹਿਲਾਂ ਕੀ ਨਾ ਤੇਰਾ ਨਾਲ ਕਿੰਨੇ ਬੱਚੇ ਨਿਗਾਹ ਤੇ ਗੱਲ ਦੱਸ ਦੇ ਓਏ।
ਰਾਮਪੁਰੇ ਫੂਲ ਦੇ ਪ੍ਰਸ਼ਾਸਨ ਨੂੰ ਭੇਜੋ ਜੀ ਇੱਥੇ।
ਹਾਂ, ਕਦੇ ਆ ਫੜਨਾ ਸਹੀ ਗੱਲ ਹੈ, ਤੂੰ ਚਾਹ ਪਿਆ ਆਉਂਦਾ, ਕਦੇ ਆ ਫੜਾਉਣਾ ਆਹੀ ਹੈ।
ਕੈਪਸੂਲ ਵੇਚਦੇ ਫੜਿਆ ਸਿਗਨੇਚਰ ਜੀ,
ਗੱਲ ਤਾਂ ਸੁਣ, ਕਦੇ ਆ ਫੜਾ ਦੇਣਾ, ਕਦੇ ਚਾਹ ਫੜਾਉਣਾ, ਆਹੀ ਗੱਲ ਹੈ।
ਕੈਪਸੂਲ ਸਿਗਨੇਚਰ ਨਸ਼ਾ ਵੇਚਦੇ ਫੜੇ ਆ ਜੀ ਇੱਥੇ ਬੱਸ ਸਟੈਂਡ 'ਚ।
ਬਸ ਠੀਕ ਹੈ, ਇਹਦਾ ਮੈਂ ਕਰਾਉਣਾ।
ਥੋੜਾ ਜਿਹਾ ਆਣ ਦੇ, ਇੱਥੇ ਖੜਾ ਰਹਿ ਸਿੱਧੂ ਤੂੰ।
ਮੇਰੀ ਤਾਂ ਬਾਂਹ ਛੱਡ ਦੇ ਯਾਰ ਬਾਈ, ਮੇਰੇ ਤਾਂ ਗਲਤੀ ਕੋਈ ਨਹੀਂ ਯਾਰ।
ਨਾ ਨਾ, ਕੋਈ ਨਾ, ਤੇਰੇ ਕੁਝ ਕਿਹਾ ਤੈਨੂੰ? ਤੇਰੇ ਮਾਰਿਆ? ਤੂੰ ਖੜਾ ਰਹਿ।
ਹਾਂਜੀ।
ਬਾਹਰ ਛੱਡ ਦੇ, ਕੋਈ ਨਾ, ਕਿੱਧਰ ਭੱਜੂ ਇਹ? ਭੱਜਣ ਨੂੰ ਕਿੱਧਰ ਜਾਊ ਇਹ ਯਾਰ? ਐ ਤੇਰੀ ਕੋਈ ਗਲਤੀ ਨਹੀਂ, ਕੋਈ ਨਾ।
ਮੇਰੀ ਗਲਤੀ ਤਾਂ ਲਾਲ ਸਿੰਘ ਜੀ।
ਲੋਕਾਂ ਨੂੰ ਪਿਆ ਕੇ ਚਾਹ ਵੀਹ ਰੁਪਏ ਦਾ ਕੱਪ, ਵੀਹ ਰੁਪਏ ਤਾਂ ਉਹ ਲੁੱਟਦੇ ਨੇ ਚਾਹਾਂ ਚੋਂ, ਉੱਤੋਂ ਖਵਾ ਕੇ ਚਾਰ ਚਾਰ ਸਿਗਨੇਚਰ।
ਰਾਮਪੁਰਾ ਫੂਲ ਬੱਸ ਆ, ਰਾਮਪੁਰੇ ਬੱਸ ਸਟੈਂਡ ਤੇ ਜੀ, ਰਾਮਪੁਰੇ
ਅੱਜ ਦੀ ਜਵਾਨੀ ਨੂੰ ਕਿਸੇ ਦੇ ਜਵਾਕ ਨਹੀਂ ਹੁੰਦਾ, ਖਵਾ ਕੇ ਦਸ ਦਸ ਤੋੜ ਦਿੰਦੇ ਨੇ ਕਿ ਮੁੰਡਾ ਸਾਡਾ ਮਰਨਗੇ।
ਬੱਸ ਸਟੈਂਡ ਜੀ ਵਿੱਚ ਖੜੇ ਆ। ਕਿਵੇਂ ਜੀ?
ਇੱਥੇ ਆ ਕੇ ਚਾਹਾਂ ਪੀਂਦੇ ਨੇ, ਸਿਗਨੇਚਰ ਖਾਂਦੇ ਨੇ। ਹਜੇ ਕਹਿੰਦਾ ਸਾਡਾ ਪੰਜਾਬ ਬਚੂ, ਕਿਹੜੇ ਹਿਸਾਬ ਨਾਲ ਬਚੂ ਜੋ ਚਾਹਾਂ ਦੀਆਂ ਰੇਹੜੀਆਂ ਦੀ ਵਿਕਣ ਲੱਗੇ ਸਰੇਆਮ ਇਹ।
ਥਾਣਾ ਰਾਮਪੁਰਾ ਹੀ ਹੋਊਗਾ ਜੀ, ਇਹ ਤਾਂ ਸ਼ਹਿਰ ਆ ਜੀ ਇਹ।
ਬੰਦੇ ਨੂੰ ਕਿਹਾ ਪ੍ਰਸ਼ਾਸਨ ਨੂੰ ਫੋਨ ਕਰ ਦੇ, ਕਹਿੰਦਾ ਕਰ ਦੋ।
ਜਮਾ ਵਿੱਚ ਬੱਸ ਸਟੈਂਡ ਦੇ ਬਾਈ ਆ ਦੇਖੋ।
ਜਾਂ ਵਿੱਚ ਬੱਸ ਸਟੈਂਡ ਰਾਮਪੁਰਾ ਫੂਲ ਹੈ ਇਹ। ਲੋਕ ਕਹਿੰਦੇ ਰਾਮਪੁਰੇ ਰੇਡ ਮਾਰੋ, ਅੱਜ ਰਾਮਪੁਰੇ ਮਾਰੀ ਆ।
ਨਸ਼ਾ ਵੇਚ ਰਹੇ ਆ ਮੈਮ, ਹੋਰ ਕੀ ਹੈ ਜੀ। ਇਹ ਫੜੇ ਆ ਬੰਦੇ ਜੀ।
ਆ ਦਿਖਾ ਉਰੇ ਲਿਆ। ਲੋਕਾਂ ਨੇ ਗੰਦ ਪਾਇਆ ਬੇਟੀ ਭੈਣ ਦੀ ਮਰਾ ਗਏ ਜੀ।
ਹਾਂਜੀ। ਪੱਕਾ ਤਾਂ ਇੱਕੋ ਹੀ ਆ ਜੀ, ਪਰ ਇਹਦੇ ਕੋਲ ਹੋਰ ਵੀ ਬਹੁਤ ਪਿਆ ਸਮਾਨ ਜੀ, ਇੱਕੋ ਹੀ ਮੰਗਾਇਆ ਸੀ ਮੈਂ ਮੰਗਾਇਆ।
ਆ ਬੱਸ ਸਟੈਂਡ ਦੇ ਵਿੱਚ ਚਾਹਾਂ ਦੀਆਂ ਰੇਹੜੀਆਂ ਦੇ ਨਸ਼ਾ ਵਿਕਣ ਲੱਗ ਗਿਆ ਸਰੇਆਮ।
ਚਾਹ ਵਾਲਾ ਜੀ ਇਹ, ਚਾਹ ਵਾਲਾ।
ਹਜੇ ਸਰਕਾਰ ਕੀ ਕਹਿੰਦੀ ਆ? ਅਸੀਂ ਰੋਜ਼ ਤੇਲ ਫੂਕਦੇ ਜਾਂਦੇ, ਰੋਜ਼ ਪ੍ਰਸ਼ਾਸਨ ਨੂੰ ਕਹਿੰਦੇ ਕਿ ਬਈ ਸਾਡੀ ਮਦਦ ਕਰੋ, ਜਿੰਨੀ ਕੁ ਸਾਡੀ ਕਰਦੇ ਧੰਨ ਧੰਨਵਾਦ ਆ। ਪਰ ਆਹ ਇਹਨੂੰ ਡਰ ਹੀ ਨਹੀਂ ਲੈ। ਅਸੀਂ ਆਖਿਆ ਪ੍ਰਸ਼ਾਸਨ ਨੂੰ ਫੋਨ ਕਰਦਾ, ਕਹਿੰਦਾ ਕਰ ਦੋ। ਨਾ ਤਾਂ ਇਹਨੂੰ ਕੁਝ ਕਹਿਣ ਜੋਗੇ, ਪਿਓਾਂ ਵਰਗਾ ਮੁੰਡਾ ਖੁੰਡਾ ਹੋਇਆ ਹੁਣ ਤਾਂ ਹੀ ਚੰਬਲਾ ਦੇ ਮਾਰ ਮਾਰ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡਾ ਆ ਕੇ ਸਾਥ ਦਿੱਤਾ ਜਾਵੇ, ਲੜੇ ਇਹਨੂੰ ਆ ਨਾਲ ਦੀ ਨਾਲ ਬੰਦ ਕਰੀ ਜਾਵੇ, ਨਹੀਂ ਅਸੀਂ ਧਰਨਾ ਧਰਨਾਂਗੇ ਸਾਰੀ ਕਮੇਟੀ ਆਪਦੀ, ਠੀਕ ਹੈ ਨਾ? ਇਹਦਾ ਮੂੰਹ ਦਿਖਾਵਾ ਗੋਲ ਗੱਪੇ ਦਾ।
ਆਹ ਗਾ ਬਾਈ, ਇਹ ਕਰਦਾ ਕੰਮ ਇੱਥੇ ਸਭ ਕੁਛ। ਜਮਾ ਤੇਰੇ ਵਿੱਚ ਆ ਵੀਰੇ।
ਗੰਦ ਪਾਇਆ ਪਿਆ।